ਗੁਰੂ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ। ਅੱਜ ਦੇ ਇਸ ਐਪੀਸੋਡ ਦੇ ਵਿੱਚ ਹਜ਼ੂਰ ਜੀ ਨੇ ਸੰਗਤ ਦੇ ਨਾਲ ਕਿਸ ਤਰ੍ਹਾਂ ਕੀਤੀ ਗੱਲਬਾਤ ਔਰ ਕਿਹੜੇ-ਕਿਹੜੇ ਫਿਕਰ ਕੀਤੇ ਜ਼ਾਹਿਰ, ਅੱਜ ਇਸ ਐਪੀਸੋਡ ਵਿੱਚ ਦੱਸਾਂਗਾ। ਆਖਰ ਕਿਸ ਕਿਸ ਤਰ੍ਹਾਂ ਦੀ ਪਾਬੰਦੀ ਔਰ ਕਸਰਤ ਬਾਰੇ ਉਹਨਾਂ ਨੇ ਕੀਤੀ ਆ ਗੱਲਬਾਤ। ਜੁੜੇ ਰਹੋ ਨਿਊਜ਼ ਟਾਈਮ ਚੈਨਲ ਦੇ ਨਾਲ। ਦੋਸਤੋ, ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਤੁਸੀਂ ਤੁਹਾਡਾ ਅਤੀ ਧੰਨਵਾਦੀ ਹਾਂ, ਬੜਾ ਪਿਆਰ ਬੜਾ ਸਤਿਕਾਰ ਦਿੰਦੇ ਹੋ। ਦੋਸਤੋ, ਅੱਜ ਮੈਂ ਗੱਲਬਾਤ ਕਰਨ ਜਾ ਰਿਹਾ ਕਿ ਹਜ਼ੂਰ ਜੀ ਨੇ ਸੰਗਤ ਦੇ ਪ੍ਰਤੀ ਕਿੰਨੀ, ਮਤਲਬ ਕਹਿ ਸਕਦੇ ਫਿਕਰਮੰਦੀ ਹੈ ਸੰਗਤ ਦੀ, ਔਰ ਸੰਗਤ ਲਈ ਕਿੰਨੇ ਸੀਰੀਅਸ ਨੇ। ਔਰ ਉਹਨਾਂ ਨੇ ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਕਹਿੰਦੇ ਤੰਦਰੁਸਤੀ ਹੈ ਤਾਂ ਤਾਂ ਹੀ ਸਭ ਕੁਝ ਚੰਗਾ ਲੱਗਦਾ, ਜੇਕਰ ਤੰਦਰੁਸਤੀ ਨਹੀਂ ਹੈ ਤਾਂ ਕੁਝ ਵੀ ਚੰਗਾ ਨਹੀਂ ਲੱਗਦਾ। ਘਰ ਦੇ ਵਿੱਚ ਜਿੰਨੀ ਮਰਜ਼ੀ ਦੌਲਤ, ਸ਼ੋਹਰਤ, ਰੁਤਬੇ ਕਿਉਂ ਨਾ ਹੋਣ, ਜੇ ਸਾਡੀ ਸਿਹਤ ਠੀਕ ਨਹੀਂ ਹੈ ਤੇ ਸਾਨੂੰ ਸਭ ਕੁਝ ਫਿੱਕਾ ਫਿੱਕਾ ਜਿਹਾ ਲੱਗਦਾ ਹੈ, ਉਹਨਾਂ ਚੀਜ਼ਾਂ ਵਿੱਚੋਂ ਆਨੰਦ ਨਹੀਂ ਆਉਂਦਾ। ਲੇਕਿਨ ਜਦੋਂ ਤੱਕ ਸਾਡੀ ਸਿਹਤ ਠੀਕ ਹੈ ਤੇ ਸਾਨੂੰ ਸਾਰਾ ਕੁਝ ਚੰਗਾ ਲੱਗੇਗਾ। ਹਜ਼ੂਰ ਜੀ ਨੇ ਬਿਲਕੁਲ ਸੰਗਤ ਦੀ ਸਿਹਤ ਵਾਸਤੇ ਬੜੇ ਚਿੰਤਤ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਓ। ਜਿਹੜੇ ਲੋਕ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਸਰੀਰ ਦੇ ਵਿੱਚ ਕਾਫੀ ਮੋਟਾਪਾ ਆ ਚੁੱਕਾ ਹੈ, ਉਹਨਾਂ ਨੂੰ ਕਸਰਤ ਕਰਨੀ ਚਾਹੀਦੀ ਹੈ। ਔਰ ਹਜ਼ੂਰ ਜੀ ਦੇ ਇਹ ਬਚਨ ਜਿਹੜੇ ਨੇ ਉਹ ਸੰਗਤ ਨੇ ਬੜੇ ਸੀਰੀਅਸਲੀ ਲਏ ਨੇ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਦੇ ਜਿਹੜੇ ਬਚਨ ਹੈ ਉਹਨਾਂ ਨੂੰ ਸੁਣਿਆ ਹੈ ਔਰ ਜ਼ਿੰਦਗੀ ਦੇ ਵਿੱਚ ਉਹਨੀ ਢਾਲਣਾ ਸ਼ੁਰੂ ਕਰ ਦਿੱਤਾ ਹੈ। ਸੰਗਤ ਸੰਗਤ ਹਜ਼ੂਰ ਦੇ ਬਚਨਾਂ ਦੇ ਮੁਤਾਬਕ ਚੱਲਦੀ ਹੈ। ਹਜ਼ੂਰ ਜਿਸ ਤਰ੍ਹਾਂ ਜ਼ਿੰਦਗੀ ਨੂੰ ਚਲਾਉਣ ਲਈ ਗਾਈਡਲਾਈਨਸ ਦਿੰਦੇ ਨੇ ਔਰ ਉਸੇ ਤਰ੍ਹਾਂ ਹੀ ਚੱਲਦੇ ਆ। ਤੁਸੀਂ ਦੇਖੋ ਕਿ ਡੇਰੇ ਦਾ ਮਾਹੌਲ ਕਿੰਨਾ ਖੂਬਸੂਰਤ ਹੈ, ਕਿੰਨਾ ਵਧੀਆ ਮਾਹੌਲ ਹੈ ਔਰ ਫਿਕਰ ਫਾਕਿਆਂ ਤੋਂ ਦੂਰ ਚਲੇ ਜਾਈਦਾ ਆਪਾਂ ਜਦੋਂ ਡੇਰੇ ਦੀ ਡੇਰੇ ਦੀ ਹੱਦ ਦੇ ਵਿੱਚ ਆਪਾਂ ਆ ਜਾਂਦੇ ਹਾਂ, ਸਾਰੇ ਦੁੱਖ ਮੁਸੀਬਤਾਂ ਭੁੱਲ ਜਾਂਦੇ ਨੇ। ਕਿਉਂਕਿ ਸਭ ਤੋਂ ਵੱਡਾ ਉਹਨਾਂ ਨੇ ਇਹੀ ਕਿਹਾ ਹੈ ਕਿ ਜੇਕਰ ਸਰੀਰ ਸਾਡਾ ਬਿਲਕੁਲ ਅਰੋਗ ਹੈ, ਕਿਸੇ ਰੋਗ ਦਾ ਮੁਹਤਾਜ ਨਹੀਂ ਹੈ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਸਭ ਕੁਝ ਪ੍ਰਾਪਤ ਕਰ ਸਕਾਂਗੇ। ਭਜਨ ਸਿਮਰਨ ਵੀ ਤਾਂ ਹੀ ਹੋ ਸਕੇਗਾ ਜੇਕਰ ਸਾਡਾ ਸਰੀਰ, ਸਾਡੀ ਸਿਹਤ ਠੀਕ ਹੋਵੇਗੀ। ਔਰ ਅਸੀਂ ਸਿਰਫ ਆਪਣੀ ਸਿਹਤ ਵੱਲ ਧਿਆਨ ਦਈਏ, ਕਸਰਤ ਕਰੀਏ, ਸਵੇਰੇ ਉੱਠ ਕੇ ਹੈਂ ਵਰਜਿਸ਼ ਕਰੀਏ। ਸਰੀਰ ਜੇਕਰ ਸਾਡੀ ਕੋਈ ਪ੍ਰੋਬਲਮ ਹੈ ਤੇ ਉਸ ਪ੍ਰੋਬਲਮ ਦੇ ਮੁਤਾਬਕ ਸਾਨੂੰ ਕਸਰਤ ਕਰਨੀ ਚਾਹੀਦੀ ਹੈ। ਜੇ ਬਾਬਾ ਜੀ ਦੇ ਇਹ ਬਚਨ ਨੇ, ਹਜ਼ੂਰ ਜੀ ਦੇ ਬਚਨ ਨੇ, ਤਾਂ ਉਹ ਜ਼ਰੂਰ ਦਇਆ ਕਰਨਗੇ, ਬਖਸ਼ਿਸ਼ ਕਰਨਗੇ। ਔਰ ਕੱਲ੍ਹ ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੀਆਂ ਭੈਣਾਂ, ਵੀਰਾਂ, ਬੱਚਿਆਂ ਨੇ ਤਾਂ ਆਪਣੀ ਸਿਹਤ ਦੇ ਵਿੱਚੋਂ, ਜਿਨ੍ਹਾਂ ਦੇ ਮੋਟਾਪਾ ਸੀ, ਚਾਰ ਚਾਰ ਕਿਲੋ ਵਜ਼ਨ ਜਿਹੜਾ ਹੈ ਉਹਨਾਂ ਨੇ ਘੱਟ ਕਰ ਲਿਆ ਹੈ। ਸੋ ਇਸ ਕਰਕੇ ਸਾਨੂੰ ਵੀ ਹਜ਼ੂਰ ਜੀ ਦੇ ਇਹਨਾਂ ਬਚਨਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ, ਸੀਰੀਅਸਲੀ ਲੈਣਾ ਚਾਹੀਦਾ ਹੈ। ਜੁੜੇ ਰਹੋ News Time world ਦੇ ਨਾਲ।